ਸ਼੍ਰੋਮਣੀ ਕਾਲੇਦਲ ਦਾ ਕਾਫੀ ਦੇਰ ਰਾਜ ਰਿਹਾ 10 ਸਾਲ ਤਾਂ ਇਕੱਠੇ ਹੀ ਰਿਹਾ ਨਾ 7 ਤੋਂ 17 ਸੁਖਵੀਰ ਬਾਦਲ ਇਹ ਕਹਿੰਦਾ ਕੁ ਜਿੱਧਰ ਨੂੰ ਤੁਸੀਂ ਸੜਕ ਤੇ ਚੰਦ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਤੇ ਬੋਟਾ ਕੋ ਨਹੀਂ ਪਾਈ ਆਂ ਲੋਕਾਂ ਨੇ ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਕੱਸੀਆਂ ਤਾਂ ਪਾਣੀ ਤਾਂ ਪਹੁੰਚੇ ਨਹੀਂ ਸਾਡੇ ਕੋਲੇ ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦੇਖਿਆ ਨਹੀਂ ਰਸਤੇ 'ਚ ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦਿਖਿਆ ਕੋਈ ਯੂਨੀਵਰਸਿਟੀ ਨਹੀਂ ਬਣਾਈ ਅਸਲ ਚ ਉਹ ਇਹ ਕਹਿੰਦਾ ਹੁੰਦਾ ਜਦੋਂ ਤੁਸੀਂ ਸੜਕ ਤੇ ਜਾਂਦੇ ਹੋ ਜਿੰਨੀਆਂ ਬੱਸਾਂ ਦੇਖਦੀਆਂ ਸਾਰੀਆਂ ਬਲਸਵਦੀਆਂ ਨੇ ਉਹ ਸਾਰੀਆਂ ਬਲਸਵਦੀਆਂ ਨੇ ਜਿੰਨੇ ਆੜ ਵਾਲੇ ਹਵੇਲੀ ਹੋ ਬਲੀ ਕੋਈ ਟੱਬਾ ਕੋਈ ਦੀ ਪਕਟਾਬਾ ਕੋ ਫਿਰ ਇਹ ਸਾਰੇ ਬਲਸਵਦ ਨੇ ਇਹ ਪਲਸਵਦ ਨੇ ਕਰਾਇਆ ਇਹ ਨਹੀਂ ਤਰੱਕੀ ਕਰਾਈ ਤਰੱਕੀ ਤਾਂ ਖਾ ਲੋ ਸਾਨੂੰ ਕਚਹਿਰੀਆਂ 'ਚ ਰਿਸ਼ਵਤ ਨਹੀਂ ਹਟੀ ਬੱਚੇ ਸਾਡੇ ਨਸ਼ਿਆਂ 'ਚ ਟੱਕ ਤੇ ਇਹ ਬਾਲਸਾਨ ਕਰਾਇਆ ਮੰਨਦੇ ਨੇ ਬਾਰੇ ਗੱਲ ਬੀ 717 ਦੇ ਵਿੱਚ ਹੀ ਕਰਾਇਆ ਸਾਰਾ ਬਾਦਲ ਸਾਹਿਬ ਨੇ ਕਰਾਇਆ ਬਾਦਲ ਸਾਹਿਬ ਤਾਂ ਕਹਿੰਦੇ ਰਹੇ ਉਹਨੂੰ ਸੁਖਵੀਰ ਨੂੰ ਓਏ ਕੰਟਰੋਲ ਕਰ ਲੈ ਤੇ ਓਏ ਆਪਣੇ ਸਾਲੇ ਤੇ ਕੰਟਰੋਲ ਕਰਨਾ ਇਹ ਤੈਨੂੰ ਮਾਂਜਦੂ ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਉਹਨੂੰ ਕੁਦਰਤ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਤ ਹੀ ਪਤਾ ਲੱਗਦਾ ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ 10 ਸਾਲ ਹੀ ਗਿਣ ਲੈਨੇ ਸੱਤ ਤੋਂ 17 ਵਾਲੇ ਉਹ ਤੋਂ ਪਹਿਲਾਂ ਨੇ ਨਹੀਂ ਗਿਣਦੇ ਬਸ ਪਦੇ ਕੀ ਕਰਿਆ ਉਹਨਾਂ ਦਾ ਸੱਲਾਂ ਚ 2009 ਚ 10000 ਬੰਦਾ ਸੀਗਾ 10000 ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ ਤੇ 2015 ਤੱਕ 15 ਤੋਂ 20 ਲੱਖ ਹੋ ਗਿਆ ਇਹ ਕੀ ਤਾਂ ਤੁਸੀਂ ਔਰ ਕੌਣ ਕਰਦਾ ਸੀ ਨਾ ਕੀਦਾ ਲੱਗਦਾ ਬੱਚੇ-ਬੱਚੇ ਨੂੰ ਪੁੱਛ ਲਓ ਕੀਦਾ ਨਾ ਲੱਗਦਾ ਆ ਕੀ ਤਾਂ ਤੁਸੀਂ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ ਅਬ ਦੀ ਪਾਰਟੀ ਲੈ ਕੇ ਉਹ ਪਰਾਵਾ ਮਸਾ ਤੱਕ ਖੜਾ ਛੜਾਇਆ ਤੱਟ ਤੂੰ ਦੁਬਾਰੇ ਕਿਉਂ ਪੰਗਾ ਲਈਏ ਸੀ ਯਾਰ ਅੱਛਾ ਜੇ ਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੇ ਚੱਜਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਮੈਂ ਤਾਂ ਕਲਾਕਾਰ ਸੀ ਬੜਾ ਵਧੀਆ ਕੋਈ ਫੇਲ ਕਲਾਕਾਰ ਨਹੀਂ ਸੀ 3-4 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਕੰਟੀ ਦੇ ਘੰਟੇ ਦਾ ਲੈ ਲੰਦ ਸੀ ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੰਦ ਸੀ ਫਿਲਮਾਂਆਂ ਤੋਂ ਹੋਰ ਵੱਧ ਲੈ ਲੰਦ ਆ ਮੇਰੇ ਨਾਲ ਦੀ ਨੇ ਸਾਰੇ ਬਿੰਨੋ ਹੋਰੀ ਕਰਮਚੀ ਤੋਂ ਰੇ ਜੁਗਨੋ ਵਾਲੀ ਟੀਮ ਹੀ ਐ ਸਾਨੂੰ ਇੱਥੇ ਆਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜ ਦੇ ਨਿਕਲਿਆ ਹੁੰਦੇ ਉਧਰੋਂ ਬਾਜ-ਬਾਗ ਵਾਲਾਂ ਕੱਢੀ ਜਾਂਦਾ ਇਹ ਕਿੱਥੋਂ ਆ ਗਏ ਇਹ ਕਿ ਹੋ ਜਾ ਮਟੀਰੀਅਲ ਆ ਗਿਆ ਮੈਂ ਕਿਹਾ ਇਹ ਸਿੱਤਾ ਹੁਣ ਆ ਗਏ ਫਿਰ ਉਹ ਸੰਪਰ ਲੋਕਾਂ ਨੇ ਲਿਆਂਦਾ ਅੱਕ ਕੇ ਵੀ ਯਾਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ ਅੱਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ ਫਿਰ ਆ ਕੇ ਅਸੀਂ ਆ ਗਏ ਅਸੀਂ ਆ ਕੇ ਕੰਮ ਸਿੱਖ ਗਏ ਉਹਨੂੰ ਮੈਂ ਤਾਂ ਕਹਿਣਾ ਉਹਨਾਂ ਮੈਂ ਲੱਜ ਵੀ ਕਹਿ ਦਿੰਨਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ ਪਹਿਲਾਂ ਜੋ ਆਕ ਅੱਧੀ ਕੈਂਚੀ ਸਿੱਖਦਾ ਡਿੱਗ ਪੈਂਦਾ ਹੁਜ ਕਦੇ ਕਦੇ ਲੱਤ ਤੇ ਸਾਟੀ ਜੀ ਭਜੰਨੇ ਖੁੱਚ ਤੇ ਖੁੱਚ ਜੀ ਤੇ ਮੇਰੇ ਵੀ ਨਿਸ਼ਾਨ ਜੈਗੇ ਨੇ ਅਜੇ ਫੇਰ ਉਹ ਪੂਰੀ ਕੈਂਚੀ ਮਾਰ ਲੱਗ ਜਾਂਦਾ ਡੰਡੇ ਨੂੰ ਫੜ ਕੇ ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ ਉਦੋਂ ਉਹਦਾ ਕੰਟਰੋਲ ਥੋੜਾ ਸਾਈਕਲ ਤੇ ਵਧ ਜਾਂਦਾ ਫੇਰ ਉਹ ਕੜਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਹੈ ਰੋਕਣਾ ਫੇਰ ਉਹ ਡੰਡੇ ਤੇ ਆ ਜਾਂਦਾ ਡੰਡੇ ਤੇ ਕੱਲੇ ਡੰਡੇ ਤੇ ਫੇਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫੇਰ ਉਹ ਰੋਕਿਆ ਨਹੀਂ ਜਾਂਦਾ ਉਹ ਕੰਧ ਪੌਂਦ ਦੀ ਚ ਮਾਰ ਕੇ ਖੜਾਉਂਦਾ ਫੇਰ ਉਹ ਵੀ ਇਹ ਚਾਜ ਮਾਰਦੇ ਆਂ ਤੇ ਉੱਥੇ ਉਤਰ ਜਾਂ ਕੋਈ ਗੱਲ ਨਹੀਂ ਸਾਈਕਲ ਡਿੱਗ ਪੂਆ ਫੇਰੋਂ ਕਾਠੀ ਤੇ ਆ ਜਾਂਦਾ ਹੀ ਕਾਠੀ ਤੇ ਜਦੋਂ ਆਂਦੇ ਨਾ ਕੰਟਰੋਲ ਹੋ ਜਾਂਦਾ ਉਹਦਾ ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਇੱਥੋਂ ਸੱਜੇ ਮੋੜਨਾ ਹੈ ਇੱਥੋਂ ਕਬੇ ਮੋੜਨਾ ਹੈ ਆ ਬ੍ਰੇਕ ਨੇ ਫੇਰੋਂ ਕੱਲ ਕਾਠੀ ਤੇ ਤਾਂ ਆ ਜਾਂਦਾ ਜਦੋਂ ਉਹਨੂੰ ਕੋਈ ਬੰਦਾ ਮਿਲ ਜੇ ਭਾਈ ਸ਼ਹਿਰ ਚੱਲੇ ਆ ਮੈਨੂੰ ਲੈ ਜਾ ਉਹ ਕਹਿੰਦਾ ਭਾਈ ਐਂ ਕਰ ਤਖ ਤੇਰਾ ਨਾ ਮੇਰਾ ਕੋਈ ਬਹਿਰ ਵਿਰੋਧ ਨਹੀਂ ਮੈਨੂੰ ਖਿੱਚਣਾ ਨਹੀਂ ਆਉਂਦਾ ਵੀ ਤੂੰ ਜਲਾਲਾ ਮੈਂ ਮਗਰ ਬਈ ਨਾ ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ ਬੈਲੈਂਸ ਨਹੀਂ ਬਣਦਾ ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ ਹੁਣ ਅਸੀਂ ਐਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ ਪੂਰੀ ਕੈਂਚੀ ਡੰਡਾ ਕਾਠੀ ਹੁਣ ਖਿੱਚਣਾ ਵੀ ਆ ਗਿਆ ਕੋਣਾ ਸੀ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਬੇ ਛੱਡਿਆ ਉਹਨੇ ਆਈਂ ਭਗਵਾਨ ਸੇਵਾ ਜਿੰਦਾਬਾਦ ਜਿੰਦਾਬਾਦ ਨਾਬੇ ਤਾਂ ਖਿੱਚਣਾ ਆ ਗਿਆ ਸਾਨੂੰ ਇਹੀ ਕਹਿੰਦੇ ਸੀ ਨਾ ਤਜਰਬਾ ਨਹੀਂ ਹੈਗਾ ਮੈਂ ਕਹ ਤਜਰਬੇਦਾਰਾਂ ਤੋਂ ਤਾਂ ਦੁਖੀ ਨੇ ਇਹਦੇ ਕੋਲੇ ਤਜਰਬਾ ਨਹੀਂ ਤਜਰਬਾ ਕਹਦਾ ਤ ਯਾਰ ਬਾ ਹਾਂ ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਢਾਬਿਆਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਦਾ ਬਹੁਤ ਤਜਰਬਾ ਹੈ ਉਹ ਇਹਨਾਂ ਨੇ ਕਦੇ ਪਾਇਆ ਨਹੀਂ ਆਈ ਹਲ ਕਾਂਗਰਸ ਦਾ ਸੀ ਉਹ ਉਹਨਾਂ ਨੇ ਵਧਾਤਾ ਸਾਰਾ ਕੁਝ ਕੇਸ ਖਰਾਬ ਕਰਤੇ ਤੁਸੀਂ ਆਪ ਦੇਖ ਲਓ ਇਹ ਮੈਨੂੰ ਕਹਿਣ ਦੀ ਲੋੜ ਆ ਹੁਣ ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ ਵੱਡੀਆਂ ਮੱਛੀਆਂ ਨਹੀਂ ਫੜਦੇ ਜਿੱਤੇ ਵੱਡਾ ਫੜ ਲਿਆ ਉਹਦੇ ਸਾਰੇ ਉਹਦੇ ਹੱਕ ਚ ਆ ਗਏ ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਘਰੇ ਹੋਏ ਸੀਗੇ ਚੰਨੀ ਮਜੀਠੇ ਦੇ ਹੱਕ 'ਚ ਬੋਲੇਆ ਬਾਜਵਾ ਮਜੀਠੇ ਦੇ ਹੱਕ 'ਚ ਬੋਲੇਆ ਖੈਰਾ ਉਹ ਤਾਂ ਚਲੋ ਆਪ ਹੀ ਫਸੂਣ ਉਸੇ ਚੱਕਰ 'ਚ ਉਹ ਵੀ ਹੱਕ 'ਚ ਬੋਲੇਆ ਤਾਂ ਚਲੋ ਸਟਾਫ ਮੈਂਬਰ ਉਹਦਾ ਬਿੱਟੂ ਉਹਦੇ ਹੱਕ 'ਚ ਬੋਲੇਆ ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲੇਆ ਫਿਰ ਮੈਨੂੰ ਦੱਸੋ ਪੰਜਾਬ ਨੂੰ ਬਚਾਉਣ ਵਾਲਾ ਕੌਣ ਸੀਗਾ ਭਾਈ ਜੇ ਆਮ ਆਦਮੀ ਪਾਰਟੀ ਨਾ ਹੁੰਦੀ ਇੱਥੇ ਸਾਰੇ ਹੀ ਰਲੇ ਹੋਏ ਨੇ ਜਦੋਂ ਲੋਕਾਂ ਨੇ ਰੌਲਾ ਪਾਇਆ ਸਭ ਤੋਂ ਪਹਿਲਾਂ ਚੰਨੀ ਮੁਕਰਿਆ ਕਹਿੰਦਾ ਮੈਨੂੰ ਲੱਗਾ ਪਰਗਟ ਨੂੰ ਫੜਨ ਲੱਗੇ ਨੇ ਲੈ ਪਰਗਟ ਦਾ ਲੈਣਾ ਦੇਣਾ ਕੀ ਹੈ ਯਾਰ ਇਹ ਚ ਮੈਨੂੰ ਲੱਗਾ ਉਹ ਪਰਗਟ ਨੂੰ ਫਸਾਉਣਾ ਚਾਹੁੰਦਾ ਹੋਣਾ ਆਪਸ ਚ ਐਨਾ ਨਾ ਕੰਮ ਇਹਦਾ ਕੋਈ ਕਿਧਰ ਇਹਨੂੰ ਕੋਈ ਕਿਧਰ ਇਹਨੂੰ ਤੋ ਇਹਨਾਂ ਦਾ ਨਾ ਇਹਨਾਂ ਦਾ ਰੌਲਾ ਕੁਰਸੀਆਂ ਦਾ ਚੱਲ ਰਿਹਾ ਹੈ ਆਪਣਾ ਰੌਲਾ ਪੰਜਾਬ ਨੂੰ ਦੁਬਾਰੇ ਤਰੱਕੀ ਦਾ ਚੱਲ ਰਿਹਾ ਹੈ ਇਹਨਾਂ ਦਾ ਕੁਰਸੀਆਂ ਦਾ ਚੱਲ ਰਿਹਾ ਹੈ ਕੋਈ ਕਿਸੇ ਨੂੰ ਗੱਲ ਆ ਜਾਂਦਾ ਕੋਈ ਕਿਸੇ ਨੂੰ ਗੱਲ ਆ ਜਾਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਸੇ ਨੂੰ ਜੁਆਇਨ ਕਰਾ ਜਾਂਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਜੁਆਇਨ ਨਹੀਂ ਕਰਦਾ ਮੈਂ ਇਹਨੂੰ ਮੰਨਦਾ ਹੀ ਨਹੀਂ ਦੀ ਜੁਆਇਨਿੰਗ ਆ ਕੰਮ ਚੱਲ ਰਿਹਾ ਹੈ ਨਾ ਇਹ ਤੇ ਪੰਜਾਬ ਬਾਰੇ ਸੋਚੇ ਨਾ ਕਦੇ ਪੰਜਾਬ ਦੀ ਗੱਲ ਕੀਤੀ ਐ ਨਾ ਭਗਵਾਨ ਤੁਮਾਨੂੰ ਗਾਲਾਂ ਕੇਜਰੀਵਾਲ ਨੂੰ ਗਾਲਾਂ ਬੱਸ ਕਦੇ ਐ ਗਾਲਾਂ ਕੱਢ ਕੇ ਆ ਜਾਂਦੇ ਅਸੀਂ ਐ ਕਿਵੇਂ ਆ ਜਾਵਾਂਗੇ ਵੀ ਇਹ ਆਹ ਜੇ ਚੀਜ਼ਾਂ ਕਦੇ ਪਹਿਲਾਂ ਫੰਕਸ਼ਨ ਹੋਏ ਵੀ ਕੈਂਸਰ ਦੀਆਂ ਬੱਸਾਂ ਵੀ ਜਾ ਕੇ ਘਰ ਘਰ ਦੇਖਿਓ ਲੋਕੋ ਕੋਈ ਗੱਲ ਨਹੀਂ ਦਰਉਣਾ ਕੁਛ ਨਹੀਂ ਹੁੰਦਾ ਇਲਾਜ ਕਰ ਲਾਂਗੇ ਕਦੇ ਹੋਏ ਫੰਕਸ਼ਨ ਹੈ ਜੀ ਕਦੇ ਨਿਯੁਕਤੀ ਪੱਤਰ ਸਮਰੋਹ ਹੋਏ ਵੀ ਇਹ 55000 ਨੌਕਰੀ ਦੇਣੀ ਹੈ ਜੀ ਅੱਜ ਆਂਨਿਆਂ ਨੂੰ ਅੱਜ ਐਨਿਆਂ ਨੂੰ ਕਦੇ ਹੋਏ ਫੰਕਸ਼ਨ ਕਦੇ ਸਕੂਲ ਆਫ ਐਮੀਨੈਂਸ ਰਾਜ ਹਾਈ ਨੂੰ ਬਣਾ ਕੇ ਉਹਨੂੰ ਹੋਰ ਅਪਗ੍ਰੇਡ ਕਰਨ ਦਾ ਫੰਕਸ਼ਨ ਹੋਇਆ ਕਦੇ ਜੀ ਇੱਥੋਂ ਵੀ ਵੱਡੇ ਵੱਡੇ ਪੋਲਿਟਿਸ਼ੀਅਨ ਜਿਹੜੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ ਕਦੇ ਨਰਸਿੰਗ ਕਾਲਜ ਬਾਰੇ ਸੋਚਿਆ ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ ਨਾ ਸਰੂਪਾ ਪਾਇਆ ਬੋਲ ਸੋ ਚਲੋ ਵੀ ਬਹੁਤ ਬਲ ਮਿਲ ਗਿਆ ਪਾਰਟੀ ਨੂੰ ਅੱਜ ਫਲਾਨਾ ਆ ਗਿਆ ਜੀ ਫਲਾਨਾ ਆ ਗਿਆ ਆ ਕੱਲ ਪਰਸੋਂ ਮੈਂ ਫੇਰ ਪੜਿਆ ਇੱਕ ਵਾਰੀ ਫੇਰ ਪੜਿਆ ਕਿ ਬਲਦੇਮਾਨ ਆ ਗਿਆ ਮੈਂ ਕਿਹਾ ਵੀ ਫੇਰ ਆ ਗਿਆ ਮੈਂ ਕਿਹਾ ਇਹ ਪਤਾ ਕਰੋ ਕਿੰਨੀ ਵਾਰ ਆਇਆ ਤੇ ਕਿੰਨੀ ਵਾਰ ਗਿਆ ਇੱਥੇ ਖੜੇ ਰਵਾਂਗੇ ਯਾਰ ਬੱਸ ਅਸੀਂ ਸਾਨੂੰ ਹੋਰ ਕੋਈ ਮਤਲਬ ਮਿਲਣਾ ਹੀ ਨਹੀਂ ਮਨ ਲੈ ਇੱਥੇ ਹੀ ਖੜੇ ਰਵਾਂਗੇ ਹਾਰੰਦ ਦੇ ਰਿਕਾਰਡ ਬਣਾ ਚੁੱਕੇ ਨੇ ਬੰਦੇ ਫੇਰ ਫਿਰਦੇ ਉੱਤੇ ਕਿਸੇ ਨਵੇਂ ਬੰਦੇ ਨੂੰ ਆਉਣ ਦੇਣਗੇ ਆਪਦੀ ਪਾਰਟੀ 'ਚ ਹਜੇ ਵੀ ਨਹੀਂ ਸਿੱਖੇ ਵੀ ਹੁਣ ਤਾਂ ਕਿਸੇ ਨਵੇਂ ਵਲੰਟੀਅਰ ਨੂੰ ਦੇ ਦੋ ਹੁਣ ਉਹ ਗਾਂ ਵਾਲਾ ਤਿਆਰ ਕਰ ਲਿਆ ਹਰ ਇਹ ਵੀ ਨਹੀਂ ਸਿੱਖੇ ਧਰ ਮੌਲੇ ਪਾਸਿਓਂ ਲੁੱਟ ਕੇ ਖਾ ਗਏ ਜੀ ਆਪਾਂ ਤਾਂ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜਾਏ ਮੱਥਾ ਟੇਕ ਦਿੰਨੇ ਆ ਇਹ ਨਹੀਂ ਵੀਰੋ ਇਹ ਤਾਂ ਰੱਬ ਨੂੰ ਟੱਬ ਸਮਝਦੇ ਆ ਇਹ ਯਾ ਕੱਲ ਨੂੰ ਲੜਨਗੇ ਉੱਥੇ ਦੇਖਿਆ ਤੁਸੀਂ ਹਾਂ ਸਾਡਾ ਹੈ ਜੀ ਆ ਸਾਡਾ ਹੈ ਜੀ ਆ ਛੋਡਾ ਹੈ ਜੀ ਆ ਇੱਟਾ ਹੈ ਜੀ ਆ ਇਹਦਾ ਹੈ ਜੀ ਉਹਦਾ ਹੈ ਜੀ ਲੈ ਅੱਧਾ ਯਾਰ ਪਰ ਕੋਈ ਗੱਲ ਨਹੀਂ ਸਿਆਣੇ ਕਹਿੰਦੇ ਆ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਆ ਪਰ ਪਿੰਦੀ ਬਹੁਤ ਬਰੀਕ ਐ ਐਸਾ ਪਹੀ ਜਾਂਦੀ ਐ ਨਾ ਉਹ ਵੀ ਤੁਸੀਂ ਦੇਖੋਗੇ ਕੀ ਟੈਲੈਂਟ ਐ ਮੈਨੂੰ ਇਹ ਦੰਦੋ ਜੀ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਚ ਕਿਹੜਾ ਟੈਲੈਂਟ ਐ ਜਿਹੜਾ ਸਾਡੇ ਵਜਵਾਕਾਂ ਚ ਹੈ ਨਹੀਂ ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ ਸਿੱਖ ਤੇ ਅਸਦਾ ਹੁਣ ਨੂੰ ਨਹੀਂ ਪਤਾ ਉਹ ਤੇ ਇਹ ਕਹ ਦਿੰਦਾ ਹੁਣ ਤੇ ਕੀ ਹੋਇਆ ਜਾ ਕੇ YouTube ਤੇ ਹੁਣ ਹੀ ਖੋਲ ਲਿਓ ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅਮਰਤਾਰੀ ਸਿੰਘ ਤੋਂ ਸਿੱਧਰ ਬਾਹਰ ਸਾਹਿਬ ਜੀ ਦਾ ਤੋਂ ਘਾਟਨ ਕਰਾ ਸਕਦੇ ਸੀ ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ ਉਹਨੂੰ ਕੌਣ ਸਮਝਾਵੇ ਸੁਖਵੀਰ ਸਿੰਘਾਂ ਅਮਰਤਾ ਹਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਚ ਦਸਵੇਂ ਗੁਰੂ ਨੇ ਉਹ ਤਾਂ ਚੌਥੇ ਗੁਰੂ ਸੀ ਪਤਾ ਹੀ ਨਹੀਂ ਜੋ ਬੋਲਣਾ ਬੋਲ ਦਿਓ ਚੱਕ ਦਿਓ ਬਾਪੂ ਨੇ ਦੇਤੀ ਕੁਰਸੀ ਬੋਲੀ ਜਾਓ ਕਦੇ ਪਰਪੁਰ ਵੀ ਲਿਆ ਕਰੋ ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ ਵਿੱਚ ਕੀ ਲਿਖਿਆ ਹੋਇਆ ਹੈ ਕਿੱਧਰ ਨੂੰ ਜਾ ਰਹੇ ਆ ਕਿ ਨਾ ਕੱਖ ਨਹੀਂ ਪਤਾ ਹੁਣ ਮਿੰਤਾ ਕਰ ਜਾਂਦਾ ਜੇ ਮੈਥੋਂ ਗਲਤੀ ਹੋ ਗਈ ਆ ਜਾਓ ਗਲਤੀ ਤੇ ਤੋਂ ਹੋਇਨ ਕਿਉਂ ਆਉਣਗੇ ਉਹ ਜਦੋਂ ਜਦੋਂ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ ਉਹ ਕਹਿੰਦਾ ਨਾ ਮੈਂ ਨਹੀਂ ਛੱਡਦਾ ਮੈਂ ਹੀ ਹੁਣ ਕਹਿੰਦਾ ਆ ਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਸੀ ਮੈਂ ਲੱਗਾ ਫੁੱਲ ਸਾਹ ਬੈਠੇ ਆ ਆਪ ਸਾਹਮਣੇ ਪੱਤਰਕਾਰ ਬੈਠੇ ਸਾਰੇ ਮੈਂ ਉਹਦੇ ਐਮਪੀ ਲੜ ਰਿਹਾ ਸੀ 2019 ਚ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਪਿਛਿਆ ਮੈਂ ਕਹਿੰਦਾ ਸਿੱਧਾ ਲਿਖ ਲੋ ਪ੍ਰਚਾਪ ਦਿਓ ਫੇਰ ਵੀ ਨਾ ਪੱਤਰਕਾਰ ਆਪ ਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ ਉੱਥੇ ਛਾਪਦਾ ਨਹੀਂ ਜੀ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟਾਈਟਲ ਬਦਲ ਦਿੱਤੇ ਮੈਂ ਕਹਿੰਦਾ ਸਿੱਧਾ ਲਿਖ ਲੋ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀਜ਼ ਮੈਂ ਕਹਿੰਦਾ ਨਿਬੜ ਗਿਆ ਕੰਮ ਉਹੀ ਕੰਮ ਹੋਇਆ ਜੀ ਹੁਣ ਦੇਖੋ ਭਾਲ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਹੈ ਨਹੀਂ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ ਕਿ ਆ 11 ਹੋ ਸਕਦੇ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ ਜਵਾਗ ਵਿਗੜ ਗਿਆ ਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚ ਭਰਤੀ ਕਰਾ ਦਿਓ ਆਪ ਹੀ ਠੀਕ ਹੋ ਜੂ ਹੁਣ ਉਲਟਾ ਹੈ ਜੇ ਚੰਗਾ ਭਲਾ ਜਵਾਗ ਹੈ ਤੁਹਾਡਾ ਅਕਾਲੀ ਦਲ ਚ ਭਰਤੀ ਕਰਾ ਦਿਓ ਚਿੱਟਾ ਵੇਚਣ ਲੱਗ ਜੂ ਜਾਂ ਖਾਣੇ ਲੱਗ ਜੂ ਆ ਇੱਥੇ ਤੱਕ ਲੈ ਆਇਆ ਜੀ